ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। 15 ਅਗਸਤ ਆ ਰਹੀ ਹੈ ਤੇ ਜਗ੍ਹਾ ਜਗ੍ਹਾ ਤੇ ਮੈਂ ਫਿਰ ਇੱਕ ਵਾਰ ਕਾਂਗਰਸ ਦੇ ਵੱਡੇ ਵੱਡੇ ਬੋਰਡ ਲੱਗੇ ਦੇਖਦਾ, ਜਿਹਦੇ ਵਿੱਚ ਲਿਖਿਆ ਸੰਵਿਧਾਨ ਬਚਾਓ, ਸੰਵਿਧਾਨ ਬਚਾਓ। ਹੁਣ ਗੱਲ ਇਸ ਗੱਲ ਦਾ ਦੁੱਖ ਨਹੀਂ ਵੀ ਉਹ ਬੋਰਡ ਲਗਾ ਰਹੇ ਨੇ, ਕਿਉਂਕਿ ਉਹਨਾਂ ਦੀ ਉੱਚ ਜਾਤੀ ਲੋਕਾਂ ਦੀ ਪਾਰਟੀ ਹੈ, ਉਹਨਾਂ ਨੇ ਰਾਜਨੀਤੀ ਕਰਨੀ ਹੈ। ਪਰੰਤੂ ਦੁੱਖ ਇਸ ਗੱਲ ਦਾ ਹੈ ਵੀ ਜਿਹੜੇ ਐਸਸੀ, ਐਸਟੀ, ਓਬੀਸੀ ਦੇ ਲੋਕ ਨੇ, ਜਿਨ੍ਹਾਂ ਨੇ ਡਾਕਟਰ ਅੰਬੇਡਕਰ ਸਾਹਿਬ ਦਾ ਖਾਧਾ ਹੈ, ਜਿਹਦੇ ਕਰਕੇ ਉਹ ਪੰਚ ਬਣੇ, ਸਰਪੰਚ ਬਣੇ, ਐਮਐਲਏ, ਐਮਪੀ ਬਣੇ, ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗੇ, ਆਪਣੇ ਬੱਚੇ ਬਾਹਰ ਸੈੱਟ ਕਰੇ, ਜ਼ਮੀਨਾਂ ਜਾਇਦਾਦਾਂ ਜਿਸ ਰਹਿਬਰ ਦੀ ਬਦੌਲਤ ਲਈਆਂ, ਉਸ ਰਹਿਬਰ ਨੂੰ ਬਰਬਾਦ ਕਰਨਾ ਚਾਹੁਣ ਵਾਲੀ ਪਾਰਟੀ ਕਾਂਗਰਸ, ਜਿਹੜੀ ਦਲਿਤਾਂ ਦੇ ਐਸਸੀ, ਐਸਟੀ, ਓਬੀਸੀ ਹੱਕਾਂ ਤੇ ਡਾਕਾ ਮਾਰਦੀ, ਉਸ ਪਾਰਟੀ ਨੂੰ ਮਜ਼ਬੂਤ ਕਰਨਾ, ਬੜੇ ਬੜੇ ਹੋਰਡਿੰਗ ਬੋਰਡ, ਦਲਿਤਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗਣੀਆਂ, ਇਹ ਮਨ ਨੂੰ ਬੜਾ ਦੁੱਖ ਲੱਗਦਾ ਹੈ। ਮੈਨੂੰ ਇੱਕ ਗੱਲ ਇਹਨਾਂ ਦੇ ਸਾਡੇ ਲੋਕਾਂ ਦੀ ਸਮਝ ਨਹੀਂ ਲੱਗਦੀ, ਐਸਸੀ, ਐਸਟੀ, ਓਬੀਸੀ ਜਾਂ ਆਮ ਲੋਕਾਂ ਦੀ, ਖਾਸ ਕਰਕੇ ਜਿਹੜੇ ਪੜ੍ਹੇ ਲਿਖੇ ਐਸਸੀ, ਐਸਟੀ, ਓਬੀਸੀ ਦੇ ਮੁਲਾਜ਼ਮ ਨੇ, ਪੰਚ, ਸਰਪੰਚ, ਐਮਐਲਏ, ਵੱਡੀਆਂ ਵੱਡੀਆਂ ਫੋਟੋਆਂ ਲਗਾਈਆਂ ਨੇ ਵੀ ਇਹ ਸਾਲ ਆ ਜਿਹੜਾ ਵੋਟਾਂ ਵਾਲਾ ਸਾਲ, ਇਹਨਾਂ ਨੇ ਪੂੰਛਾਂ ਲਗਾਉਣੀਆਂ ਨੇ। ਜਿਹੜੀ ਪਾਰਟੀ ਤੁਹਾਡੇ ਅੰਬੇਡਕਰ ਦਾ ਇੱਕ ਬੁੱਤ ਨਹੀਂ ਲਗਵਾ ਸਕਦੀ, 8-9 ਐਮਸੀ ਨੇ, ਲੱੱਧੜ ਪ੍ਰਧਾਨ ਆ ਨਗਰ ਕੌਂਸਲ ਦਾ, ਸਿਰਫ ਇੱਕ ਬੰਦਾ ਉਹਨੂੰ ਇਸ਼ਾਰਾ ਦੇ ਰਿਹਾ ਵੀ ਲੱਗਣਾ ਨਹੀਂ ਚਾਹੀਦਾ, ਇਹਨਾਂ ਦਾ ਹੈੱਡ ਲੱਗ ਨਹੀਂ ਰਿਹਾ। ਜਿਹੜੀ ਪਾਰਟੀ ਇੱਕ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਨਹੀਂ ਲਗਾ ਸਕਦੀ, ਉਹ ਸੰਵਿਧਾਨ ਨੂੰ ਕਿਸ ਤਰ੍ਹਾਂ ਬਚਾ ਲੂਗੀ? ਇਹ ਬੜੀ ਮੈਂ ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਆਉਂਦੇ ਨੇ, ਬਾਹਰੋਂ ਵੀ ਫੋਨ ਆਉਂਦੇ ਨੇ, ਲੋਕਲ ਵੀ ਫੋਨ ਆਉਂਦੇ ਨੇ। ਉਹ ਕਹਿੰਦੇ, ਪ੍ਰਧਾਨ ਜੀ, ਤੁਸੀਂ ਕਿਉਂ ਇਹਨਾਂ ਦੀਆਂ ਮਿੰਨਤਾਂ ਕਰਦੇ ਹੋ? ਤੁਸੀਂ ਦੱਸੋ, 2, 4, 5, 10 ਲੱਖ ਰੁਪਏ ਲੱਗਦਾ ਹੈ, ਅਸੀਂ ਬੁੱਤ ਅਸੀਂ ਲਗਵਾ ਦਿੰਦੇ ਹਾਂ। ਮੈਂ ਉਹਨਾਂ ਦਾ ਕਿਹਾ ਵੀ ਤੁਹਾਡਾ ਧੰਨਵਾਦ ਵੀ ਸਮਾਜ, ਮੈਨੂੰ ਬਹੁਤ ਫੋਨ ਆਉਂਦੇ ਨੇ, ਲੋਕਲ ਵੀ ਆਉਂਦੇ ਨੇ, ਵੀ ਬੁੱਤ ਕਿੱਡੀ ਕੁ ਵੱਡੀ ਗੱਲ ਹੈ, ਅਸੀਂ ਲਵਾ ਦਿੰਦੇ ਹਾਂ, ਤੁਸੀਂ ਸਾਨੂੰ ਹੁਕਮ ਕਰੋ। ਮੈਂ ਉਹਨਾਂ ਨੂੰ ਕਿਹਾ ਵੀ ਬੁੱਤ ਕੋਈ ਗੱਲ ਨਹੀਂ, ਬੁੱਤ ਲੱਗਣ ਨੂੰ ਤਾਂ 2 ਘੰਟੇ 'ਚ ਆਪਾਂ ਬੁੱਤ ਫਿੱਟ ਕਰ ਦਈਏ। ਕਿਸੇ ਦੀ ਹਿੰਮਤ ਨਹੀਂ, ਨਾ ਨਗਰ ਕੌਂਸਲ ਦੀ, ਨਾ ਪੁਲਿਸ ਦੀ, ਨਾ ਨੈਸ਼ਨਲ ਅਥਾਰਟੀ ਦੀ ਜਾਂ ਕਿਸੇ ਦੀ ਵੀ, ਮੈਂ ਕਹਿੰਦਾ 1% ਦੀ ਔਕਾਤ ਔਰ ਹਿੰਮਤ ਨਹੀਂ ਹੈ ਵੀ ਆਪਾਂ ਨੂੰ ਬੁੱਤ ਲਗਾਉਣ ਤੋਂ ਰੋਕ ਲੂਗੀ ਜੇ ਅਸੀਂ ਆਪਣੀ ਆਈ ਤੇ ਆ ਜਾਈਏ। ਪਰ ਮੈਂ ਬੁੱਤ ਇਸ ਕਰਕੇ ਆਪਣੇ ਪੱਲਿਓਂ ਨਹੀਂ ਲਗਾ ਰਹੇ, ਜਾਂ ਲੋਕ ਜਿਹੜੇ ਮੈਨੂੰ ਕਹਿ ਰਹੇ ਨੇ ਉਹਨਾਂ ਨੂੰ ਮੈਂ ਇਸ ਕਰਕੇ ਜਵਾਬ ਦੇ ਰਿਹਾ ਵੀ ਜਾਂ ਲੋੜ ਹੋਊ ਦੱਸਾਂਗੇ। ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਉਹਨਾਂ ਦੇ ਦਿਮਾਗ ਖੋਪੜ 'ਚ ਪਾਉਣੀ ਚਾਹੁੰਦਾ ਇਹਦੇ ਵਿੱਚ ਵੀ ਜਿਹੜੀ ਕਾਂਗਰਸ ਦੀ ਤੁਸੀਂ ਪੂੰਛ ਚੱਕੀ ਫਿਰਦੇ ਹੋ, ਜਿਹੜੀ ਕਾਂਗਰਸ ਨੂੰ ਤੁਸੀਂ ਜਿੰਦਾਬਾਦ ਜਿੰਦਾਬਾਦ ਕਰਕੇ ਉਹਨੂੰ ਸੱਤਾ ਤੇ ਬਿਠਾ ਰਹੇ ਹੋ, ਉਹ ਕਾਂਗਰਸ ਤੁਹਾਡੇ ਰਹਿਬਰ ਦਾ ਇੱਕ ਬੁੱਤ ਲਗਾਉਣ ਬਾਰੇ ਬੁੱਤ ਨਹੀਂ ਲਗਾ ਰਹੀ, ਤੁਸੀਂ 75 ਸਾਲ ਤੋਂ ਉਹਦੀਆਂ ਸਰਕਾਰਾਂ ਬਣਾ ਰਹੇ ਹੋ। ਕਿਉਂਕਿ ਕਾਂਗਰਸ ਦੀ ਸ਼ੁਰੂ ਤੋਂ ਪਾਲਿਸੀ ਰਹੀ ਹੈ ਵੀ ਅੰਬੇਡਕਰ ਸਾਹਿਬ ਨੂੰ ਕਿਵੇਂ ਦੱਬ ਕੇ ਰੱਖਣਾ, ਗਾਂਧੀ, ਨਹਿਰੂ, ਪਟੇਲ ਤੋਂ ਲੈ ਕੇ ਹੁਣ ਤੱਕ। ਤੇ ਹੁਣ ਮੈਂ ਉਹ ਲੋਕਾਂ ਦੀ, ਜੇ ਤਾਂ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਹੋਣਗੀਆਂ, ਜੇ ਅੰਬੇਡਕਰਿਜ਼ਮ ਦੇ ਥੋੜ੍ਹਾ ਬਹੁਤ ਉਹਨਾਂ ਨੇ ਅੰਬੇਡਕਰ ਨੂੰ ਪੜ੍ਹਿਆ ਹੋਣਾ, ਫਿਰ ਤਾਂ ਉਹਦਾ ਦਿਮਾਗ ਔਰ ਖੋਪੜ ਖੁੱਲ੍ਹ ਜੂਗਾ ਵੀ ਭਾਈ ਜਿਹੜੀ ਕਾਂਗਰਸ ਦੀ ਅਸੀਂ ਪੂੰਛ ਫੜੀ ਬੈਠੇ ਹਾਂ, ਜਿਹੜੀ ਅਸੀਂ ਕਹਿੰਦੇ ਹਾਂ ਅਸੀਂ ਮਰ ਸਕਦੇ ਹਾਂ, ਕਾਂਗਰਸ ਨਹੀਂ ਛੱਡ ਸਕਦੇ, ਕਾਂਗਰਸੀ ਹਾਂ, ਕਾਂਗਰਸੀ ਸੀ, ਕਾਂਗਰਸੀ ਰਹਾਂਗੇ, ਵੀ ਉਹ ਕਾਂਗਰਸ ਤੁਹਾਡੇ ਰਹਿਬਰ ਦਾ ਬੁੱਤ ਨਹੀਂ ਲਗਾ ਰਹੀ, ਤਾਂ ਫਿਰ ਉਹ ਤੁਹਾਡੇ ਸੰਵਿਧਾਨ ਨੂੰ ਕਿਸ ਤਰ੍ਹਾਂ ਬਚਾ ਲੂਗੀ? ਇਹ ਗੱਲ ਮੈਂ ਮਾਣ ਮਹਿਸੂਸ ਕਰਦਾ ਕਿ ਦਲਿਤ ਲੋਕਾਂ ਦੇ ਵਿੱਚ, ਖਾਸ ਕਰਕੇ ਐਸਸੀ, ਐਸਟੀ, ਓਬੀਸੀ ਲੋਕਾਂ ਦੇ ਵਿੱਚ ਵੱਡੇ ਪੱਧਰ ਤੇ ਫੈਲ ਰਹੀ ਹੈ ਵੀ ਇਹ ਕਾਂਗਰਸ ਜਿਹਨੂੰ ਅਸੀਂ ਜਿਤਾਉਂਦੇ ਆ ਰਹੇ ਹਾਂ, ਇਹ ਸਾਡੇ ਰਹਿਬਰ ਦਾ ਬੁੱਤ ਲੱਗਣ ਨਹੀਂ ਦੇ ਰਹੀ। ਇਹਦੇ ਵਿੱਚ ਮੈਂ ਮੰਨਦਾ ਵੀ ਸਾਡੀ ਅੰਬੇਡਕਰ ਜਥੇਬੰਦੀ ਦੀ ਇੱਕ ਵੱਡੀ ਜਿੱਤ ਹੈ ਕਿ ਲੋਕ ਕਾਂਗਰਸ ਦਾ ਅੰਬੇਡਕਰ ਵਿਰੋਧੀ ਚਿਹਰਾ ਲੋਕਾਂ ਦੇ ਵਿੱਚ ਨੰਗਾ ਹੋ ਰਿਹਾ। ਦੂਸਰੀ ਗੱਲ, ਮੈਂ ਇੱਕ ਵੀਡੀਓ ਸੁਣ ਰਿਹਾ ਸੀ ਇਹਨਾਂ ਦੀ ਪੈਲ ਸੰਵਿਧਾਨ ਬਚਾਓ ਰੈਲੀ ਦੀ। ਉਹਦੇ ਵਿੱਚ ਇੱਕ ਲੀਡਰ ਨੇ ਬੜਾ ਬਕਵਾਸ ਮਾਰਿਆ ਜੀ, ਉਹ ਇੱਥੇ ਫਿਰਦਾ, ਸਮਾਜ ਸੇਵੀ ਬਣਿਆ, ਗਰੁੱਪ ਬਣਾਈ। ਭਰਾਵੋ, ਨਾ ਤਾਂ ਮੈਂ ਫਿਰਦਾ, ਨਾ ਮੈਂ ਆਵਾਰਾ। ਇੱਕ ਆਈਡੀਓਲੋਜੀਕਲੀ ਵਾਰ ਹੈ, ਇੱਕ ਵਿਚਾਰਧਾਰਕ ਲੜਾਈ ਹੈ। ਤੁਸੀਂ ਲੋਕਾਂ ਤੋਂ ਮੰਗ ਮੰਗ ਕੇ ਕੱਪੜੇ, ਉਹਨਾਂ ਦੇ ਗੁਲਾਮ ਬਣੇ ਹੋ। ਅਸੀਂ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਦੇ ਉੱਤੇ ਮਿਸ਼ਨ ਚਲਾ ਕੇ ਖੁਦ ਨੂੰ ਭਿਖਾਰੀ ਬਣਾਇਆ, ਖੁਦ ਦੇ ਬੱਚਿਆਂ ਦਾ ਫਿਕਰ ਨਹੀਂ ਕੀਤਾ, ਖੁਦ ਦੇ ਪਰਿਵਾਰ ਦਾ, ਖੁਦ ਦੇ ਘਰ ਦਾ ਨਹੀਂ। ਮੈਂ ਤਾਂ ਸਿੰਪਲ ਤੁਹਾਨੂੰ ਚਾਰ ਪੰਜ ਸਵਾਲ ਕੀਤੇ ਸੀ, ਤੁਸੀਂ ਰੌਲਾ ਪਾਇਆ ਹੈ ਵੀ ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਨੂੰ ਖਤਰਾ। ਸੰਵਿਧਾਨ ਨੂੰ ਸਭ ਤੋਂ ਵੱਧ ਖਤਰਾ ਕਿਸ ਤੋਂ ਹੈ? ਸਭ ਤੋਂ ਵੱਧ ਖਤਰਾ ਕਾਂਗਰਸ ਤੋਂ ਹੈ, ਆਰਐਸਐਸ ਤੋਂ ਹੈ। ਕਾਂਗਰਸ ਆਰਐਸਐਸ ਦੀ ਉਹ ਇੱਕ ਦੇਣ ਹੈ। ਹੁਣ ਜਦ ਮੈਂ ਦੋ ਚਾਰ ਸਵਾਲ ਤੁਹਾਨੂੰ ਮੈਂ ਬੇਨਤੀ ਕਰ ਦਿੰਦਾ, ਜੇ ਅੱਜ ਵੀ ਤੁਹਾਡੇ 'ਚ ਹਿੰਮਤ ਹੈ, ਮੈਂ ਅੱਜ ਵੀ ਤੁਹਾਨੂੰ ਵਾਅਦਾ ਔਰ ਚੈਲੰਜ ਕਰਦਾ ਹਾਂ ਵੀ ਕਿਸੇ ਵੀ ਕਾਂਗਰਸੀ ਲੀਡਰ ਦੇ ਵਿੱਚ ਔਕਾਤ ਔਰ ਹਿੰਮਤ ਨਹੀਂ ਕਿ ਉਹ ਮੇਰੇ ਚਾਰ ਸਵਾਲਾਂ ਦਾ ਜਵਾਬ ਦੇ ਦੇਵੇ। ਜੇ ਉਹ ਕਹਿੰਦੇ ਨੇ ਵੀ ਐਸਸੀ, ਐਸਟੀ, ਓਬੀਸੀ ਸਮਾਜ ਦੇ ਲੋਕਾਂ ਨੂੰ ਕਾਂਗਰਸ ਨੇ ਇੱਥੇ ਤੱਕ ਪਹੁੰਚਾਇਆ ਹੈ, ਮੇਰੀ ਖੁੱਲ੍ਹੀ ਚੁਣੌਤੀ ਹੈ, ਕਿਤੇ ਮਰਜ਼ੀ ਕਿਸੇ ਟੀਵੀ ਚੈਨਲ ਤੇ, ਕਿਸੇ ਬਾਜ਼ਾਰ 'ਚ, ਕਿਸੇ ਗਰਾਊਂਡ 'ਚ, ਕਿਸੇ ਬੱਸ ਸਟੈਂਡ 'ਚ, ਜਿੱਥੇ ਵੀ ਇਹ ਚਾਹਣ ਖੁੱਲ੍ਹੀ ਡਿਬੇਟ ਕਰਨ ਦਾ ਮੈਂ ਗੁਰਦੀਪ ਸਿੰਘ ਕਾਲੀ ਇਹਨਾਂ ਨੂੰ ਚੈਲੰਜ ਦਿੰਦਾ, ਕਿਉਂਕਿ ਕਾਂਗਰਸ ਨੇ ਸਭ ਤੋਂ ਵੱਧ ਵਿਨਾਸ਼ ਸਾਡਾ ਕੀਤਾ, ਐਸਸੀ, ਐਸਟੀ, ਓਬੀਸੀ ਦਾ ਕੀਤਾ। ਹੁਣ ਸਭ ਤੋਂ ਮੈਂ ਦੋ ਚਾਰ ਸਵਾਲ ਨੇ ਤੁਹਾਨੂੰ ਪਾ ਕੇ ਪੁੱਛਣਾ ਚਾਹੁੰਦਾ ਹਾਂ। ਜਦ ਅੰਗਰੇਜ਼ਾਂ ਨੇ ਕਿਹਾ ਸੀ ਵੀ ਅਸੀਂ ਦੇਸ਼ ਨੂੰ, ਇੱਥੇ ਦੇ ਲੋਕਾਂ ਨੂੰ ਕੁਛ ਡੈਮੋਕ੍ਰੈਟਿਕ ਸੈਟਅਪ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ? ਗਾਂਧੀ ਨੇ ਕਿਹਾ, ਉਹ ਕਹਿੰਦਾ ਇਸ ਦੇਸ਼ ਦੇ ਲੋਕਾਂ ਨੂੰ ਅਸੀਂ ਵੋਟ ਦਾ ਅਧਿਕਾਰ ਦੇਣਾ ਚਾਹੁੰਦੇ ਹਾਂ। ਫਿਰ ਗਾਂਧੀ ਨੇ ਕੀ ਕਿਹਾ ਸੀ? ਕਹਿੰਦਾ ਵੋਟ ਦਾ ਅਧਿਕਾਰ ਦਿਓ ਜਿਹੜੇ ਟੈਕਸ ਦਿੰਦੇ ਨੇ, ਜਿਹੜੇ ਅੱਠ ਪੜ੍ਹੇ ਹੋਏ ਨੇ, ਜਿਹੜੇ ਰਾਜ ਕਰਤਾ ਨੇ, ਰਾਜੇ ਨੇ। ਹੁਣ ਉਸ ਟਾਈਮ ਸਾਡੇ ਲੋਕਾਂ ਕੋਲ ਗਾਂਧੀ ਨੇ ਆਪਣੀ ਗੱਲ ਰੱਖਤੀ, ਅੰਗਰੇਜ਼ ਕਹਿੰਦੇ ਠੀਕ ਹੈ। ਫਿਰ ਅੰਬੇਡਕਰ ਸਾਹਿਬ ਨੇ ਦੱਸਿਆ, ਅੰਬੇਡਕਰ ਸਾਹਿਬ ਨੇ ਕਿਹਾ ਵੀ ਇਹ ਤਾਂ ਤਿੰਨੇ ਜਿਹੜੇ ਬ੍ਰਾਹਮਣ, ਬਣੀਏ, ਕਸ਼ੱਤਰੀਏ ਲੰਬੇ ਸਮੇਂ ਤੋਂ ਇਸ ਦੇਸ਼ ਦੇ ਉੱਤੇ ਰਾਜ ਕਰਦੇ ਆ ਰਹੇ, ਅਸੀਂ ਸ਼ੂਦਰ ਲੋਕ ਆ, ਸਾਨੂੰ ਤਾਂ ਕੋਈ ਅਧਿਕਾਰ ਹੀ ਨਹੀਂ। ਉਹ ਕਹਿੰਦਾ ਵੀ ਨਾ ਤਾਂ ਸਾਡੇ ਲੋਕਾਂ ਕੋਲ ਧਨ ਰੱਖਣ ਦਾ ਕੋਈ ਮਨੂ ਸਿਮਰਤੀ ਲਾਗੂ ਹੈ, ਨਾ ਅਸੀਂ ਧਨ ਰੱਖ ਸਕਦੇ ਹਾਂ, ਐਜੂਕੇਸ਼ਨ ਸਾਡੇ ਕੋਲ ਨਹੀਂ, ਰਾਜ ਭਾਗ 'ਚ ਅਸੀਂ ਜ਼ੀਰੋ ਆ। ਤਾਂ ਡਾਕਟਰ ਅੰਬੇਡਕਰ ਸਾਹਿਬ ਨੂੰ ਉਹਨਾਂ ਨੇ ਪੁੱਛਿਆ ਫਿਰ ਹੱਲ ਕੀ ਹੈ? ਉਹ ਕਹਿੰਦੇ ਵੀ 21 ਸਾਲ ਦੇ ਹਰ ਇੱਕ ਨੌਜਵਾਨ ਨੂੰ, ਹਰ ਇੱਕ ਵਿਅਕਤੀ ਨੂੰ 21 ਸਾਲ ਤੋਂ ਵੱਧ ਉਮਰ ਦਾ, ਉਹਨੂੰ ਵੋਟ ਦਾ ਅਧਿਕਾਰ ਦਿੱਤਾ ਜਾਵੇ। ਗਾਂਧੀ ਨੇ ਉੱਥੇ ਵੀ ਵਿਰੋਧ ਕੀਤਾ ਹੈ ਵੀ ਜਿਹੜਾ ਟੈਕਸ ਦਿੰਦਾ, ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਰਾਜ ਭਾਗ 'ਚ ਆ, ਉਹਨੂੰ ਵੋਟ ਦਾ ਅਧਿਕਾਰ ਦਿੱਤਾ ਜਾਵੇ। ਸਿੱਧਾ ਵਿਰੋਧ, ਤੁਹਾਡੀ ਵੋਟ ਦਾ ਅਧਿਕਾਰ ਸਭ ਤੋਂ ਪਹਿਲਾਂ ਗਾਂਧੀ ਨੇ ਵਿਰੋਧ ਕੀਤਾ। ਫਿਰ ਪੂਨਾ ਪੈਕਟ ਆਇਆ। ਦੂਜਾ ਮੇਰਾ ਸਵਾਲ, ਇਹਦਾ ਵੀ ਕੋਈ ਜਵਾਬ ਦੇ ਦਿਓ ਜੇ ਤੁਹਾਡੇ ਕੋਲ ਹੈਗਾ। ਪੂਨਾ ਪੈਕਟ 'ਚ ਗਾਂਧੀ ਗੋਲ ਮੇਜ਼ ਕਾਨਫਰੰਸਾਂ ਹੋਈਆਂ, ਉਹਦੇ ਵਿੱਚ ਸਾਨੂੰ ਦੋ ਵੋਟਾਂ ਦਾ ਅਧਿਕਾਰ ਦਿੱਤਾ। ਉਹਦੇ ਵਿੱਚ ਪੂਨਾ ਪੈਕਟ ਪੜ੍ਹ ਲਿਓ ਜਿਹੜੇ ਪੜ੍ਹੇ ਲਿਖੇ ਲੋਕ ਨੇ, ਜਿਹੜੇ ਕਹਿੰਦੇ ਨੇ ਕਾਂਗਰਸ ਨੇ ਬਹੁਤ ਕੁਝ ਦਿੱਤਾ, ਸਾਡੇ ਹੱਕਾਂ 'ਤੇ ਡਾਕਾ। ਗਾਂਧੀ ਲੰਡਨ ਦੇ ਵਿੱਚ ਅੰਗਰੇਜ਼ਾਂ ਕੋਲ ਮੰਨਿਆ ਆ ਅਤੇ ਇੱਥੇ ਆ ਕੇ ਮੁੱਕਰ ਗਿਆ। ਯਰਵਦਾ ਜੇਲ੍ਹ ਦੇ ਵਿੱਚ ਗਾਂਧੀ ਗੁਜਰਾਤ 'ਚ ਮਰਨ ਵਰਤ 'ਤੇ ਬੈਠ ਗਿਆ। ਦੂਜਾ ਸਾਡੀ ਵੋਟ ਦਾ ਅਧਿਕਾਰ ਖੋਹ ਲਿਆ, ਮਾਰਿਆ ਡਾਕਾ ਸਾਡੇ 'ਤੇ। ਚਲੋ, ਬਹੁਤ ਸਾਰੀਆਂ ਗੱਲਾਂ ਨੇ, ਜੋ ਮੈਂ ਲੰਬੇ ਚਲਿਆ ਗਿਆ ਤਾਂ ਸ਼ਾਇਦ ਕਾਂਗਰਸ ਵਾਲੇ ਡਰਦੇ ਮਾਰੇ ਕੁਛ ਵੀ ਕਰ ਸਕਦੇ ਨੇ। ਹੁਣ ਮੈਂ ਹੋਰ ਗੱਲ ਕਰਦਾ, ਜਦ ਡਾਕਟਰ ਅੰਬੇਡਕਰ ਸਾਹਿਬ ਦਾ ਪ੍ਰੀਨਿਰਵਾਣ ਹੋ ਗਿਆ, ਇਸ ਦੇਸ਼ ਚੋਂ, ਦੁਨੀਆ ਤੋਂ ਚਲੇ ਗਏ, ਤਾਂ ਗਾਂਧੀ, ਨਹਿਰੂ, ਪਟੇਲ, ਵੱਡੇ ਜਿੰਨੇ ਵੀ ਇਹ ਮਨੂਵਾਦੀ ਲੀਡਰ ਨੇ, ਉਹਨਾਂ ਨੂੰ ਦਿੱਲੀ ਦੇ ਵਿੱਚ ਫੂਕਿਆ ਗਿਆ, ਉਹਨਾਂ ਦੇ ਵੱਡੇ ਵੱਡੇ ਸਥਲ ਬਣਾਏ ਗਏ ਔਰ ਡਾਕਟਰ ਅੰਬੇਡਕਰ ਸਾਹਿਬ ਨੂੰ ਇੱਕ ਗਿੱਠ ਜਗ੍ਹਾ ਕਾਂਗਰਸ ਨੇ ਦਿੱਲੀ ਦੇ ਵਿੱਚ ਨਹੀਂ ਦਿੱਤੀ ਔਰ ਬਾਬਾ ਸਾਹਿਬ ਨੂੰ ਬੰਬੇ ਲਿਜਾਇਆ ਗਿਆ। ਪਹਿਲਾਂ ਤਾਂ ਦਿੱਲੀ ਜਗ੍ਹਾ ਨਹੀਂ ਦਿੱਤੀ, ਫਿਰ ਬੰਬੇ ਲਿਜਾਇਆ ਗਿਆ ਔਰ ਜਿਹੜਾ ਜਹਾਜ਼ ਦਾ ਕਿਰਾਇਆ ਲਿਆ ਗਿਆ। ਔਰ ਫਿਰ ਨਹਿਰੂ ਕਹਿੰਦਾ ਵੀ ਇਹਨੂੰ ਕਿਸੇ ਸਮੁੰਦਰ ਦੇ ਕੰਢੇ ਫੂਕ ਕੇ ਇਹਨੂੰ ਸਮੁੰਦਰ 'ਚ ਬਹਾ ਦਿਓ, ਕਿ ਇਹਨੂੰ ਖਤਮ ਕਰ ਦਿਓ, ਇਹਦਾ ਨਾਮੋ ਨਿਸ਼ਾਨ ਮਿਟਾ ਦਿਓ। ਉਹਦੇ ਬਾਅਦ ਕਾਂਗਰਸ ਨੇ ਅੰਬੇਡਕਰ ਸਾਹਿਬ ਦਾ ਨਾਮੋ ਨਿਸ਼ਾਨ ਮਿਟਾਉਣ ਲਈ 40 ਸਾਲ ਕੋਈ ਲਿਟਰੇਚਰ ਨਹੀਂ ਛਪਣ ਦਿੱਤਾ, ਕੋਈ ਉਹਦੇ ਨਾਂ 'ਤੇ ਡਾਕ ਜਾਰੀ ਨਹੀਂ ਕੀਤੀ, ਕੋਈ ਛੁੱਟੀ ਨਹੀਂ ਹੋਈ। ਫਿਰ ਇੱਕ ਮਰਦ ਗੰਬੜਾ ਕਾਂਸ਼ੀ ਰਾਮ ਉੱਠਿਆ। 40 ਸਾਲ ਬਾਅਦ ਉਹਨੇ ਅੰਬੇਡਕਰ ਨੂੰ ਮੋਢਿਆਂ ਤੋਂ ਚੱਕ ਕੇ ਇਕੱਲੇ ਇਕੱਲੇ ਦੇ ਘਰ ਫੇਰਤਾ ਹੈ। 1990 ਚ ਕਾਂਗਰਸ ਵਾਲੇ ਸੁਣ ਲਿਓ, ਜਿਹੜੇ ਐਸਸੀ, ਐਸਟੀ, ਓਬੀਸੀ ਦੇ ਲੋਕਾਂ ਦੇ, ਕਾਂਗਰਸ ਨੇ ਸਾਰਾ ਕੁਝ ਦਿੱਤਾ। ਕਾਂਗਰਸ 1990 ਦੇ ਵਿੱਚ ਛੁੱਟੀ ਹੋਈ ਡਾਕਟਰ ਅੰਬੇਡਕਰ ਸਾਹਿਬ ਦੇ ਪ੍ਰੀਨਿਰਮਾਣ ਦਿਵਸ ਔਰ ਜਨਮ, ਜਿਸ ਦਿਨ ਜਨਮ ਦੀ, 1990 ਦੇ ਵਿੱਚ ਭਾਰਤ ਰਤਨ ਮਿਲਿਆ। ਔਰ ਹਜ਼ਾਰਾਂ ਹੀ ਐਸੀਆਂ ਮੈਂ ਤੁਹਾਨੂੰ ਗਿਣਾ ਸਕਦਾ ਵੀ ਸਾਡੇ ਹੱਕਾਂ ਦੇ ਡਾਕੇ ਹਰ ਜਗ੍ਹਾ ਤੇ ਗਾਂਧੀ, ਨਹਿਰੂ, ਕਾਂਗਰਸ ਨੇ ਮਾਰੇ ਨੇ। 106 ਵਾਰੀ ਸੰਵਿਧਾਨ ਦੇ ਵਿੱਚ ਛੇੜਛਾੜ ਹੋ ਚੁੱਕੀ ਹੈ। 80 ਵਾਰ 40 ਸਾਲ, 45 ਸਾਲ ਦੇ ਰਾਜ ਦੇ ਵਿੱਚ ਕਾਂਗਰਸ ਦੇ 80 ਵਾਰ ਸੰਵਿਧਾਨ ਨਾਲ ਛੇੜਛਾੜ ਕਰਤੀ ਹੈ। ਤਾਂ ਫਿਰ ਤੁਸੀਂ ਕਿਸ ਮੂੰਹ ਨਾਲ ਕਹੀ ਜਾਂਦੇ ਹੋ ਅਸੀਂ ਸੰਵਿਧਾਨ ਬਚਾਓ, ਸੰਵਿਧਾਨ ਬਚਾਵਾਂਗੇ? ਕਾਂਗਰਸ ਵਾਲੇ ਨਹੀਂ ਬਚਾ ਸਕਦੇ। ਦੂਜੇ ਆ ਸਾਡੇ ਜਿਹੜੇ ਮੌਜੂਦਾ ਝੰਡਾ ਪਾਰਟੀ ਹੈ, ਇਹਨਾਂ ਨੇ ਵੀ ਬਾਬਾ ਸਾਹਿਬ ਦੀ ਫੋਟੋ ਘਰ ਘਰ ਛਪਾਤੀ, ਘਰ ਘਰ ਪਹੁੰਚਾਤੀ, ਪਰ ਡਾਕਟਰ ਅੰਬੇਡਕਰ ਦੇ ਬੁੱਤ ਤੋਂ ਵੀ ਡਰਦੇ ਨੇ, ਕਿਉਂਕਿ ਇਹਨਾਂ ਨੂੰ ਸਾਡੇ ਸਮਾਜ ਦੀਆਂ ਵੋਟਾਂ ਚਾਹੀਦੀਆਂ ਨੇ। ਅਸੀਂ ਵੀ ਨਾ ਇਹ ਬੁੱਤ ਕਿਉਂ ਨਹੀਂ ਲਗਾ ਰਹੇ? ਇਹਨਾਂ ਨੂੰ ਪਤਾ ਵੀ ਸਾਡੇ ਜਿਹੜੇ ਮੂਰਖ ਲੋਕ ਨੇ ਐਸਸੀ, ਐਸਟੀ, ਓਬੀਸੀ ਤੇ ਸਾਡੇ ਨਾਲ ਖੜੇ ਨੇ। ਅੰਬੇਡਕਰ ਜਥੇਬੰਦੀਆਂ ਦੇ ਕਿੰਨੇ ਕੁ ਹਜੇ ਸਾਡੇ ਨਾਲ ਉੱਥੇ ਕਿੰਨੇ ਕੁ ਮੁਲਾਜ਼ਮ, ਖੰਨੇ ਦੀਆਂ ਕਿੰਨੇ ਕੁ ਮੁਲਾਜ਼ਮ ਜਥੇਬੰਦੀਆਂ, ਕਿੰਨੀਆਂ ਕੁ ਬਾਲਮੀਕ ਜਥੇਬੰਦੀਆਂ, ਰਵਿਦਾਸ ਜਥੇਬੰਦੀਆਂ, ਕਿੰਨੇ ਕੁ ਲੋਕ ਸਾਡੇ ਨਾਲ ਆਏ ਨੇ। ਅੰਦਰ ਖਾਤੇ ਬੇਸ਼ੱਕ ਫੋਨ ਕਰੀ ਜਾਂਦੇ ਨੇ। ਇਹਨਾਂ ਨੂੰ ਪਤਾ ਕਿ ਇਹ ਲੋਕ ਸਾਡੇ ਗੁਲਾਮ ਨੇ। ਔਰ ਮੈਂ ਸਾਥੀਓ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਸਮਾਜ ਦੀ ਆਜ਼ਾਦੀ ਦੀ ਲੜਾਈ ਉਦੋਂ ਲੜੀ ਜਾਊਗੀ ਜਦ ਅਸੀਂ ਖੁਦ ਇਸ ਗੁਲਾਮੀ ਤੋਂ ਬਾਹਰ ਆਵਾਂਗੇ, ਪਾਰਟੀਆਂ ਦੀ ਗੁਲਾਮੀ ਤੋਂ ਬਾਹਰ ਆਵਾਂਗੇ। ਅਸੀਂ ਤਾਂ ਪਾਰਟੀਆਂ ਦੇ ਗੁਲਾਮ ਹਾਂ। ਸਾਡੀ ਇਸ ਮੂਵਮੈਂਟ ਦਾ ਇੱਕ ਫਾਇਦਾ ਇਹ ਹੋਇਆ ਕਿ ਸਿਫਤੀ ਵਰਗਾ ਵੱਡਾ ਪਰਿਵਾਰ ਕਾਂਗਰਸ ਦਾ ਖਹਿੜਾ ਛੱਡ ਗਿਆ। ਹੁਣ ਜੋ ਮੈਂ ਗੱਲ ਕਹਿਣੀ ਹੈ, ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣੀ।
ਜਿੰਨੀ ਜਿੰਨੀ ਜਲਾਲਤ ਸਿਫਤੀ ਨੇ ਝੱਲੀ ਹੈ। ਇੱਕ ਵਾਰ ਸਾਡਾ ਕੋਈ ਬੰਦਾ ਉੱਥੇ ਗਿਆ, ਗੁਰਕੀਰਤ ਹੁਣੀ ਬੈਠੇ ਸੀ ਕਾਂਗਰਸੀ ਸਾਰੇ, ਉਹਨੂੰ ਕਹਿੰਦੇ, "ਉੱਠ ਸਿਫਤੀ, ਚੱਲ ਪਿੱਛੇ।" ਇਹ ਗੱਲਾਂ ਔਨ ਰਿਕਾਰਡ ਨੇ ਔਰ ਉਹ ਬੰਦੇ ਨੂੰ ਬਿਠਾਤਾ। ਮੈਂ ਇਹਦਾ ਕਹਿਣ ਦਾ ਮਤਲਬ, ਇਹ ਜਿਹੜੇ ਸਾਡੇ ਐਸਸੀ, ਐਸਟੀ, ਓਬੀਸੀ ਦੇ ਲੋਕ ਕਾਂਗਰਸ ਦੀ ਪੂੰਛ ਫੜੀ ਬੈਠੇ ਨੇ ਜਾਂ ਇਹਨਾਂ ਦੀ ਪੂੰਛ, ਇਹ ਇਹਨਾਂ ਦੀ ਦੀਵਾਨੀ ਦੀ ਉਹ ਇੱਜ਼ਤ ਨਹੀਂ ਕਰਦੇ ਬਿਲਕੁਲ, ਇਹਨਾਂ ਨੂੰ ਕੋਈ ਮਾਣ ਸਤਿਕਾਰ ਨਹੀਂ ਦਿੰਦੇ। ਫਿਰ ਪਤਾ ਨਹੀਂ ਇਹ ਕਿਸ ਮਿੱਟੀ ਦੇ ਬਣੇ ਨੇ, ਕਿਉਂ ਤੁਸੀਂ ਯਾਰ ਇੰਨਾ ਸਮਾਜ ਨੂੰ ਜਲਾਲਤ ਕਰਦੇ ਹੋ? ਸੋ ਸਾਥੀਓ, ਬਹੁਤ ਧੰਨਵਾਦ ਹੈ ਜਿਹੜੇ ਲੋਕ ਸਾਨੂੰ ਕਹਿ ਰਹੇ ਨੇ ਅਸੀਂ ਤੁਹਾਨੂੰ ਪੈਸੇ ਭੇਜਦੇ ਹਾਂ, ਤੁਸੀਂ ਬੁੱਤ ਲਵਾਓ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਹੈ। ਬੁੱਤ ਕੋਈ ਵੱਡੀ ਗੱਲ ਨਹੀਂ, 2 ਘੰਟੇ 'ਚ ਅਸੀਂ ਵਾਅਦਾ ਕਰਦੇ ਹਾਂ। ਇੰਨਾ ਕੁ ਮਹਾਰਾਜ, ਇੰਨਾ ਕੁ ਅੰਬੇਡਕਰ ਸਾਹਿਬ ਨੇ ਸਾਨੂੰ ਸਕਸ਼ਮ ਬਣਾਤਾ, ਇੰਨੀ ਕੁ ਪਾਵਰ ਦਿੱਤੀ ਹੈ ਵੀ 2 ਘੰਟੇ ਦੇ ਵਿੱਚ ਅਮਲੋਹ ਚੌਂਕ ਤੇ ਬੁੱਤ ਲਵਾਉਣ ਦੀ ਹਿੰਮਤ ਰੱਖਦੇ ਆ। ਪਰ ਮੈਂ ਇਹ ਦੇਖਣਾ ਚਾਹੁੰਦਾ ਵੀ ਜਿਹੜੇ ਲੋਕ ਕਹਿੰਦੇ ਨੇ ਕਾਂਗਰਸ ਸਾਡੀ ਮਾਂ ਪਾਰਟੀ, ਝਾੜੂ ਸਾਡੀ ਮਾਂ ਪਾਰਟੀ, ਜਿਹੜੇ ਰਿਜ਼ਰਵੇਸ਼ਨ ਖਾ ਕੇ ਅੱਜ ਝਾੜੂ ਤੇ ਕਾਂਗਰਸ ਦੇ ਗੁਣ ਗਾ ਰਹੇ ਨੇ, ਵੀ ਉਹਨਾਂ ਲੋਕਾਂ ਦੀ ਅੱਖਾਂ ਖੋਲ੍ਹਣੀਆਂ ਨੇ ਵੀ ਇਹ ਤੁਹਾਡੇ ਰਹਿਬਰ ਦੀ ਜਿਹੜੀ ਫੋਟੋ, ਇੱਕ ਬੁੱਤ ਨਹੀਂ ਲਵਾ ਸਕਦੇ, ਉਹਦੀ ਵਿਚਾਰਧਾਰਾ ਦੀ ਗੱਲ ਕਿੱਥੋਂ ਕਰਨਗੇ? ਉਹ ਤੁਹਾਡੇ ਸਮਾਜ ਨੂੰ ਕੀ ਸਹੂਲਤਾਂ ਦੇਣਗੇ? ਸੋ ਬਹੁਤ ਧੰਨਵਾਦ ਹੈ। ਮੈਂ ਤਾਂ ਐਸਸੀ, ਐਸਟੀ, ਓਬੀਸੀ ਸਮਾਜ ਨੂੰ ਬੇਨਤੀ ਕਰਦਾ ਵੀ ਅੰਬੇਡਕਰ ਨੂੰ ਪੜ੍ਹੋ ਭਰਾਵੋ। ਅੰਬੇਡਕਰ ਨੂੰ ਸਿਰਫ ਖਾਣ ਤੱਕ ਨਾ ਰੱਖੋ, ਉਹਦੇ ਸਰਟੀਫਿਕੇਟ ਬਣਾ ਕੇ ਰਿਜ਼ਰਵੇਸ਼ਨਾਂ ਲੈਣ ਤੱਕ, ਐਮਸੀ, ਐਮਐਲਏ ਬਣਨ ਤੱਕ, ਸਰਕਾਰੀ ਨੌਕਰੀਆਂ ਲੈਣ ਤੱਕ ਨਾ ਰੱਖੋ। ਗੜ੍ਹੀ ਆਇਆ ਸੀ, ਖੰਨੇ ਦੇ ਮੁਲਾਜ਼ਮ ਭੱਜ ਭੱਜ ਕੇ, ਜੀ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ। ਕਦ ਤੱਕ ਤੁਸੀਂ ਮੰਗੀ ਜਾਓਗੇ ਯਾਰ? ਆਪਣੀਆਂ ਸਰਕਾਰਾਂ ਬਣਾ ਲਓ, ਆਪਣੀਆਂ ਸਰਕਾਰਾਂ ਬਣਾ ਲਓ, ਕਿਸੇ ਮੰਗਣ ਦੀ ਲੋੜ ਨਹੀਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੁਲਾਜ਼ਮ ਜਥੇਬੰਦੀਆਂ ਨੂੰ, ਵੀ ਭਰਾਵੋ, ਠੀਕ ਹੈ, ਉਂਝ ਤਾਂ ਤੁਸੀਂ ਸਾਨੂੰ ਕਹਿ ਦਿੰਦੇ ਹੋ ਵੀ ਅਸੀਂ ਮੁਲਾਜ਼ਮ ਹਾਂ, ਅਸੀਂ ਸਾਹਮਣੇ ਨਹੀਂ ਆ ਸਕਦੇ। ਜਦ ਕੋਈ ਅਕਾਲੀ, ਕਾਂਗਰਸ, ਬੀਜੇਪੀ, ਝਾੜੂ ਵਾਲੇ ਕੋਈ ਰੈਲੀ ਕਰਦੇ ਨੇ, ਤੁਸੀਂ ਸਭ ਤੋਂ ਮੂਹਰੇ ਬੈਠੇ ਹੁੰਦੇ ਹੋ। ਤੋ ਇਹਨੂੰ ਅਕਿਰਤ ਘਣਤਾ ਕਹਿੰਦੇ ਨੇ। ਮੈਂ ਮੰਨਦਾ ਵੀ ਇਹ ਸਭ ਤੋਂ ਵੱਡੀ ਦਲਾਲੀ ਹੈ, ਸਭ ਤੋਂ ਵੱਡੀ ਗੱਦਾਰੀ ਹੈ ਅੰਬੇਡਕਰ ਨਾਲ। ਸੋ ਬਹੁਤ ਧੰਨਵਾਦ। ਸੋ ਲੋਕਾਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਕਰ ਰਹੇ ਨੇ, ਪਰ ਉਹਨਾਂ ਲੋਕਾਂ ਦੇ ਖੋਪੜ ਖੁੱਲ੍ਹਣੇ ਜ਼ਰੂਰੀ ਨੇ ਜਿਹੜੇ ਕਹਿੰਦੇ ਨੇ ਕਾਂਗਰਸ ਨੇ ਸਾਨੂੰ ਸਭ ਕੁਝ ਦਿੱਤਾ, ਅੰਬੇਡਕਰ ਨੂੰ ਇੱਥੇ ਤੱਕ ਲੈ ਕੇ ਆਏ। ਉਹਨਾਂ ਨੂੰ ਅੱਜ ਵੀ 75 ਸਾਲ ਹੋ ਗਏ ਅੰਬੇਡਕਰ ਸਾਹਿਬ ਗਏ ਨੂੰ, ਅੱਜ ਵੀ ਉਹਨਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਡਰਾਉਂਦਾ, ਉਹਦੀਆਂ ਐਨਕਾਂ ਡਰਾਉਂਦੀਆਂ ਨੇ, ਉਹਦੀ ਲੋਕ ਸਭਾ ਵੱਲ ਕੀਤੀ ਉਂਗਲੀ ਡਰਾਉਂਦੀ ਹੈ, ਉਹਦੇ ਹੱਥ 'ਚ ਫੜੀ ਕਿਤਾਬ ਡਰਾਉਂਦੀ ਹੈ। ਸੋ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।